ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ? ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ। ਜਿਮੀ ਹੁੰਦੀ ਧਰਤੀ ਤੇ ਅਸਮਾਨ ਦੇ ਸੈਂਟਰ ਦੇ ਵਿੱਚ ਇੱਕ ਜੋਤ ਹੈ। ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਜਿਹੜੇ ਗੁਰਮੁਖ ਸ਼ਬਦ ਦਾ ਅਭਿਆਸ ਕਰਕੇ ਆਪ ਦੇ ਧਿਆਨ ਨੂੰ ਇਕਾਗਰ ਕਰਕੇ ਇਹ ਜਿਹੜੀ ਜਿਮੀ ਜਮਾਨ ਦੇ ਭਾਵ ਇਹ ਧਰਤੀ ਤੇ ਇਹਦੇ ਚ ਮਹੀ ਵਾਲੇ ਨੂੰ ਕਹਿ ਦਿੱਤਾ ਹੈ, ਜੋਤ ਦੇਖਣ ਦੇ ਵਿੱਚ ਕਾਮਯਾਬ ਹੋ ਗਏ, ਗੁਰੂ ਸਾਹਿਬ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਉਹ ਗੁਰਮੁਖ ਇਸ ਮਾਇਆ ਦੇ ਜਾਲ ਦੇ ਵਿੱਚੋਂ ਨਿਕਲ ਸਕਦੇ ਆ। ਉਹ ਗੁਰਮੁਖ ਜਨਮ ਅਤੇ ਮਰਨ ਦੇ ਵਿੱਚੋਂ ਨਿਕਲ ਸਕਦੇ ਆ ਜਿਹੜੇ ਆ ਸਾਹਮਣੇ ਜੋਤ ਦੇਖਣ ਦੇ ਵਿੱਚ ਕਾਮਯਾਬ ਹੋ ਗਏ। ਮਿਹਨਤ ਇੰਨੀ ਕਰ ਲਈ, ਗੁਰੂ ਸਾਹਿਬ ਤੋਂ ਬਖਸ਼ਿਸ਼ ਲੈ ਲਈ ਇਸ ਜੋਤ ਬਿਲਕੁਲ। ਤੇ ਜੋਤ ਕਿਵੇਂ ਦੀ ਆ ਇਹਦੇ ਵਿੱਚ? ਮਹਾਰਾਜ ਕਹਿੰਦੇ ਆ, ਸੋ ਤੁਮ ਹੀ ਮੈਂ ਬਸੈ ਨਿਰੰਤਰ ਨਾਨਕ ਦਰਪਣ ਨਿਆਈ। ਜਿਵੇਂ ਸ਼ੀਸ਼ਾ ਹੁੰਦਾ, ਪਾਣੀ ਹੁੰਦਾ ਨਾ, ਪਾਣੀ ਦੀ ਨਿਆਈ ਇਹਦੇ ਵਿੱਚ ਹਰ ਵਕਤ ਇੱਕ ਪ੍ਰਕਾਸ਼ ਜੋਤ ਖੜੀ ਆ। ਆਪਾਂ ਕਿੱਥੇ ਫਸੇ ਹੋਏ ਆ? ਆਪਾਂ ਗਿਆਨ 'ਚ ਫਸੇ ਆ। ਜੇ ਆਪਾਂ ਬਾਣੀ ਪੜ੍ਹਦੇ ਆ ਤੇ ਬਾਣੀ ਪੜ੍ਹਨ ਤੱਕ ਸੀਮਤ ਆ ਵੀ ਇਕਵੰਜਾ ਪਾਠ ਕਰੋ, ਇੱਕ ਸੌ ਇੱਕ ਕਰੋ, ਠੀਕ ਹੈ, ਕਰਨੇ ਚਾਹੀਦੇ ਆ, ਮਨ ਨਿਰਮਲ ਹੁੰਦਾ। ਪਰ ਸੁਖਮਨੀ ਸਾਹਿਬ ਦੇ ਵਿੱਚ ਲਿਖਿਆ ਕੀ ਹੈ, ਜੋਤ ਦਾ ਭੇਤ ਹੈ, ਉਹ ਨਹੀਂ ਵਿਚਾਰਦੇ ਆਪਾਂ। ਜਪਜੀ ਸਾਹਿਬ ਦੇ ਵਿੱਚ ਚਾਰੇ ਖੰਡਾਂ ਦਾ ਤੁਹਾਡਾ ਮਨ ਕਿਵੇਂ ਬਣਿਆ, ਤੁਹਾਡੀ ਆਤਮਾ ਕਿਵੇਂ ਬਣੀ ਹੈ, ਤੁਹਾਡਾ ਇਹ ਸਰੀਰ ਦਾ ਚਮੜਾ ਕਿਵੇਂ ਬਣਿਆ, ਤੁਹਾਡੇ ਅੰਦਰ ਅਨਹਦ ਸ਼ਬਦ ਕਿਵੇਂ ਚੱਲਦਾ, ਇਹ ਸਾਰਾ ਭੇਤ ਹੈ। ਪਰ ਆਪਾਂ ਅੱਜ ਤੱਕ ਨਹੀਂ ਵਿਚਾਰਿਆ। ਸਾਰਿਆਂ ਨੂੰ ਜਪਜੀ ਸਾਹਿਬ ਹੋ ਸਕਦਾ ਮੂੰਹ ਜ਼ਬਾਨੀ ਕੰਠ ਵੀ ਹੋਵੇ। ਚੌਪਈ ਸਾਹਿਬ ਦੇ ਵਿੱਚ ਇਹ ਦੱਸਿਆ ਵੀ ਆਂਡਾ ਪਹਿਲੋਂ ਆਇਆ ਕਿ ਜਿਹੜੀ ਆ ਮੁਰਗੀ ਪਹਿਲੋਂ ਆਈ ਹੈ, ਇਨਸਾਨ ਪਹਿਲੋਂ ਆਇਆ ਕਿ ਜੇਰ ਪਹਿਲੋਂ ਆਈ ਹੈ, ਇਹ ਸਾਰਾ ਭੇਤ ਦੱਸਿਆ। ਸੇਤਜ ਖਾਣੀ ਕੀ ਆ, ਉਤਭੁਜ ਖਾਣੀ ਕੀ ਆ, ਪਰ ਆਪਾਂ ਵਿਚਾਰਿਆ ਨਹੀਂ। ਆਪਾਂ ਅੱਜ ਤੱਕ ਅੱਜ ਤੱਕ ਜਿਹੜੀ ਦੁਨਿਆਵੀ ਵਿੱਦਿਆ ਦੇ ਮੁਤਾਬਕ ਕਹਿ ਰਹੇ ਹਾਂ ਕਿ ਬਾਂਦਰਾਂ ਤੋਂ ਮਨੁੱਖ ਬਣੇ ਆ ਜੀ, ਪਹਿਲੋਂ ਬਾਂਦਰ ਆਏ ਸੀਗੇ, ਬਾਂਦਰਾਂ ਤੋਂ ਮਨੁੱਖ ਬਣੇ ਆ। ਪਰ ਜਿਹਨਾਂ ਗੁਰਬਾਣੀ ਪੜ੍ਹੀ ਆ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹੋ ਕੇ, ਇਹ ਸਾਨੂੰ ਸਾਡੇ ਦੁਨਿਆਵੀ ਟੀਚਰਾਂ ਨੇ ਦੱਸਿਆ ਵੀ ਕੋਈ ਕਹਿੰਦਾ ਪਹਿਲੋਂ ਇੱਥੇ ਮਛਲੀ ਆਈ ਆ, ਕੋਈ ਕਹਿੰਦਾ ਅਮੀਬਾ ਨਾਮ ਦਾ ਇੱਥੇ ਕੋਈ ਜੰਤ ਆਇਆ, ਕੋਈ ਕਹਿੰਦੇ ਪਹਿਲੋਂ ਬਾਂਦਰ ਆਏ ਆ। ਤੇ ਮਹਾਰਾਜ ਕਹਿੰਦੇ ਕਿਵੇਂ ਬਣੇ ਆ? ਸਭ ਤੋਂ ਪਹਿਲਾਂ ਅੰਡਜ ਖਾਣੀ, ਜੇਰਜ ਸੇਤਜ ਤੇ ਉਤਭੁਜ ਖਾਣੀ। ਅੰਡਜ ਕੀ ਹੁੰਦਾ? ਪਹਿਲੋਂ ਆਂਡਿਆਂ ਦੀ ਖਾਣੀ ਬਣਾਈ ਗਈ, ਆਂਡੇ ਦੇ ਵਿੱਚੋਂ ਸਾਰੀ ਜਿਸ ਤਰ੍ਹਾਂ ਸੱਪ ਪ੍ਰਗਟ ਹੁੰਦਾ, ਮੁਰਗੀਆਂ ਪ੍ਰਗਟ ਹੁੰਦੀਆਂ, ਕੀੜੇ ਪ੍ਰਗਟ ਹੁੰਦੇ ਆ, ਛਿਪਕਲੀਆਂ, ਪਰ ਆਂਡੇ ਦੇ ਕਿੰਨੇ ਜੀ ਆ, ਪੰਛੀ ਵੀ ਕਈ ਆਂਡੇ 'ਚ। ਫਿਰ ਜੇਰਜ ਦੇ ਵਿੱਚ ਆਪਾਂ ਸਾਰੇ ਆ ਗਏ, ਮਨੁੱਖ ਆ ਗਏ, ਪਸ਼ੂ ਆ ਗਏ, ਜਿਹੜੇ ਜੇਰ ਜੇਰ ਦੇ ਵਿੱਚੋਂ ਨਿਕਲਦੇ ਆ, ਸਾਰੇ ਪੈਕਟ ਦੇ ਵਿੱਚ ਬੰਦ ਹੁੰਦੇ ਆ। ਫਿਰ ਸੇਤਜ ਦੇ ਵਿੱਚ ਸਾਰੇ ਬਿਸ਼ਟਾ ਦੇ ਜਾਨਵਰ ਆ ਗਏ, ਜਿਹੜੀਆਂ ਮਿੱਟੀ ਦੇ ਵਿੱਚ ਜਾਨਵਰ ਆ ਉਹ ਆ ਗਏ, ਰਕਤ ਵਾਲੇ ਜਾਨਵਰ ਜੀ ਆ ਗਏ, ਜਿਹੜੀ ਮੈਲ ਦੇ ਵਿੱਚ ਜਾਨਵਰ ਪ੍ਰਗਟ ਹੁੰਦੇ ਆ ਉਹ ਆ ਗਏ, ਤੇ ਉਤਭੁਜ ਦੇ ਵਿੱਚ ਜਿਹੜੀ ਸਾਡੀ ਬਨਸਪਤੀ ਆ ਇਹ ਆ ਗਈ। ਉਤਭੁਜ ਖਾਣੀ ਆ। ਚਾਰ ਖਾਣੀਆਂ ਬਣਾਈਆਂ, ਚਾਰ ਖੰਡ ਬਣਾਏ, ਧਰਮ ਖੰਡ, ਗਿਆਨ ਖੰਡ, ਕਰਮ ਖੰਡ, ਸਰਮ ਖੰਡ। ਚਾਰ ਖੰਡ, ਚਾਰ ਖਾਣੀਆਂ, ਤੇ ਆਪ ਕਿੱਥੇ ਬੈਠਣ ਲੱਗਾ? ਸੱਚਖੰਡ। ਸੱਚਖੰਡ ਵਸੈ।